ਸਤਨਾਮ ਵਾਹਿਗੁਰੂ ਜੀ। ਸੋਰਠ ਮਹੱਲਾ ਪੰਜਵਾਂ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਪਰਮੇਸ਼ਰ ਦਿੱਤਾ ਬੰਨਾ, ਦੁਖ ਰੋਗ ਕਾ ਡੇਰਾ ਭੰਨਾ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਸੰਤੋ ਸੁਖ ਹੋਆ ਸਭ ਥਾਈ, ਪਾਰ ਬ੍ਰਹਮ ਪੂਰਨ ਪਰਮੇਸ਼ਰ। ਰਵ ਰਹਿਆ ਸਭਨੀ ਜਾਈ। ਰਹਾ ਤੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਤੁਰ ਕੀ ਬਾਣੀ ਆਈ, ਤਿਨ ਸਗਲੇ ਚਿੰਤ ਮਟਾਈ। ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ, ਸ੍ਰੇਸ਼ਟ ਭਾਗ ਨੇ ਧੰਨਤਾ ਦੇ ਯੋਗ ਹੋ ਜੋ ਆਪ ਜੀ ਅੰਮ੍ਰਿਤ ਵੇਲੇ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਰਹੇ ਹੋ। ਅੱਜ ਦੇ ਪਾਵਨ ਪਵਿੱਤਰ ਮੁਖਵਾਕ ਦੇ ਵਿੱਚ ਧੰਨ ਗੁਰੂ ਅਰਜਨ ਦੇਵ ਮਹਾਰਾਜ ਰਹਿਮਤ ਬਖਸ਼ਿਸ਼ ਕਰਦੇ ਨੇ ਕਿ ਬੰਦਿਆ, ਜਦੋਂ ਤੂੰ ਪਰਮੇਸ਼ਰੀ ਬਾਣੀ ਨਾਲ ਜੁੜ ਜਾਏਗਾ, ਤੇਰੇ ਸਾਰੇ ਚਿੰਤਾ ਫਿਕਰ ਦੂਰ ਹੋ ਜਾਣਗੇ।
ਤਾਈਓ ਬਾਣੀ ਵਿੱਚ ਆਖਿਆ ਜਾਂਦਾ ਕਿ ਚਿੰਤਾ ਨਾ ਕਰੀਏ, ਚਿੰਤਨ ਕਰੀਏ। ਚਿੰਤਨ ਭਾਵ ਮਾਲਕ ਦੀ ਯਾਦ, ਪਰਮਾਤਮਾ ਦਾ ਨਾਮ। ਚਿੰਤਾ ਕਿਸੇ ਚੀਜ਼ ਦਾ ਹੱਲ ਨਹੀਂ। ਚਿੰਤਾ ਦੇ ਨਾਲ ਹੀ ਰੋਗ ਚਿੰਬੜ ਜਾਂਦੇ ਨੇ। ਫਿਕਰ ਕਰੀ ਜਾਣਾ, ਚਿੰਤਾ ਕਰੀ ਜਾਣੀ, ਸੋਚੀ ਜਾਣਾ। ਪਰਮਾਤਮਾ ਕਹਿੰਦੇ ਜਿਹੜਾ ਪਰਮਾਤਮਾ ਦੀ ਬਾਣੀ ਦੇ ਨਾਲ ਜੁੜ ਗਿਆ, ਗੁਰੂ ਦੀ ਬਾਣੀ ਨਾਲ ਜੁੜ ਗਿਆ, ਕਹਿੰਦੇ ਉਹਦੇ ਸਾਰੇ ਚਿੰਤਾ ਫਿਕਰ ਦੂਰ ਹੋ ਜਾਣਗੇ। ਅੱਜ ਜੇ ਕੋਈ ਰੋਗ ਲੱਗਾ ਹੈ, ਬੰਦਾ ਸੋਚੀ ਜਾ ਰਿਹਾ, ਸੋਚਣ ਦਾ, ਚਿੰਤਾ ਦਾ ਹੀ ਰੋਗ ਲੱਗਾ ਹੋਇਆ ਬੰਦਾ। ਜੇ ਬੰਦਾ ਸਹੀ ਵੀ ਹੈ, ਤੰਦਰੁਸਤ ਵੀ ਹੈ, ਜੇ ਚਿੰਤਾ ਦਾ ਰੋਗ, ਫਿਕਰ ਲੱਗ ਗਿਆ, ਚਿੰਤਾ ਲੱਗ ਗਈ, ਤੇ ਫਿਰ ਨਾ ਤਾਂ ਖਾਣ ਤੇ ਧਿਆਨ, ਨਾ ਤਾਂ ਪਾਣ ਤੇ ਧਿਆਨ, ਨਾ ਪਰਿਵਾਰ ਵਿੱਚ ਧਿਆਨ, ਨਾ ਸੰਸਾਰ ਵਿੱਚ ਧਿਆਨ। ਚਿੰਤਾ ਚਿਖਾ ਸਮਾਨ। ਤਾਂ ਮਹਾਰਾਜ ਕਹਿੰਦੇ ਚਿੰਤਾ ਦੂਰ ਹੋ ਜਾਏਗੀ ਭਾਈ, ਤੂੰ ਰੱਬੀ ਬਾਣੀ ਨਾਲ ਸਾਂਝ ਪਾ, ਤੂੰ ਗੁਰੂ ਦੇ ਸ਼ਬਦ ਦੇ ਨਾਲ ਜੁੜਨਾ ਕਰ। ਇੱਥੇ ਉਥੇ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਦਾਸ ਆਪਣੇ ਆਪ ਰਾਖੇ, ਘਟ ਘਟ ਸ਼ਬਦ ਇਸ ਭਾਖੇ। ਗੁਰ ਕੇ ਚਰਨ ਉਪਰ ਬਲ ਜਾਇ। ਮੈਂ ਆਪਣੇ ਗੁਰੂ ਦੇ ਚਰਨਾਂ ਤੋਂ ਬਲਿਹਾਰੇ ਜਾਂਦਾ। ਜਿਹੜਾ ਗੁਰੂ ਇੱਥੇ ਲੋਕ ਵਿੱਚ ਵੀ ਤੇ ਕਾਂ ਪਰਲੋਕ ਵਿੱਚ ਵੀ ਰਖਵਾਲਾ ਸਹਾਈ ਹੁੰਦਾ ਹੈ, ਜਿਹੜਾ ਪਰਮਾਤਮਾ ਸਭ ਤੇ ਦਇਆ ਕਰਦਾ ਹੈ, ਦਿਆਲ ਪੁਰਖ ਮਿਹਰਬਾਨਾ ਹਰ ਨਾਨਕ ਸਾਚ ਵਖਾਨਾ, ਉਹੀ ਜਿਹੜਾ ਹੈ ਸੱਚ ਦੇ ਵਖਿਆਨ ਕਰੇਗਾ। ਜੇ ਤੇ ਸਤਿਗੁਰੂ ਰਹਿਮਤ ਕਰ ਦੇਣ, ਦਿਆਲਤਾ ਦੇ ਘਰ ਪਰਮਾਤਮਾ ਰਹਿਮਤ ਕਰਨ, ਦਇਆ ਕਰਨ, ਸਾਰੀ ਚਿੰਤਾ ਫਿਕਰ ਦੂਰ ਹੋ ਜਾਏਗੀ। ਐ ਭਾਈ ਤੂੰ ਬਾਣੀ ਦੇ ਨਾਲ ਜੁੜਨਾ ਕਰ, ਪਰਮੇਸ਼ਰੀ ਬਾਣੀ ਦੇ ਨਾਲ ਜਦੋਂ ਜੁੜੇਗਾ, ਗੁਰਬਾਣੀ ਗਾਵ ਭਾਈ। ਜਿਹੜਾ ਜਿਹੜਾ ਫਿਰ ਗੁਰਬਾਣੀ ਨੂੰ ਗਾਏਗਾ, ਕਹਿੰਦੇ ਉਹ ਸੁੱਖ ਪ੍ਰਾਪਤ ਕਰ ਲਏਗਾ, ਉਹ ਸਫਲ ਸਦਾ ਸੁਖਦਾਈ। ਇਹ ਤਾਂ ਪੂਰਬ ਦੇ ਸ੍ਰੇਸ਼ਟ ਕਰਮ ਹੋਣ, ਚੰਗੇ ਭਾਗ ਹੋਏ ਤਾਂ ਆਖਦੇ ਹਨ ਨਾਮ ਨਾਲ ਜੁੜਦਾ, ਬਾਣੀ ਨਾਲ ਜੁੜਦਾ। ਨਹੀਂ ਤਾਂ ਸੰਸਾਰ ਅੰਮ੍ਰਿਤ ਵੇਲੇ ਕਈ ਉੱਠਣ ਵਾਲੇ ਨੇ, ਪਰ ਨਾਮ ਨਾਲ ਨਹੀਂ ਜੁੜੇ ਹੋਏ। ਅੰਮ੍ਰਿਤ ਵੇਲੇ ਉੱਠ ਕੇ ਹੀ ਕੰਮ ਧੰਦਿਆਂ ਵਿੱਚ ਲੱਗ ਜਾਣਾ, ਉਹਨੂੰ ਤਾਂ ਪਹਿਲ ਦੇ ਦਿੱਤੀ, ਪਰ ਕਹਿੰਦੇ ਅੰਮ੍ਰਿਤ ਵੇਲੇ ਨਾਮ ਨੂੰ, ਰੱਬ ਦੇ ਨਾਮ ਦੇ ਨਾਲ, ਬਾਣੀ ਨਾਲ ਸਾਂਝ ਨਾ ਪਾਈ।
ਉੱਠਣ 'ਚ ਫਰਕ ਹੈ ਨਾ। ਜਿਹੜੇ ਬੰਦੇ ਦੀ ਨੌਕਰੀ ਹੋਵੇ, ਕੰਮ ਹੋਏ, ਉਹ ਅੰਮ੍ਰਿਤ ਵੇਲੇ ਜਾਗ ਜਾਂਦਾ। ਜਿਹਨੂੰ ਆਖ ਦਿੱਤਾ ਜਾਏ ਕਿ ਭਾਈ ਤੇਰੀ ਚਾਰ ਵਜੇ ਸਵੇਰੇ ਡਿਊਟੀ ਹੈ ਜਾਂ ਰਾਤੀ ਦੋ ਵਜੇ ਹੈ, ਤਾਂ ਆਪਣੀ ਡਿਊਟੀ 'ਤੇ ਸਮੇਂ ਨਾਲ ਪਹੁੰਚੇਗਾ। ਇਸੇ ਤਰ੍ਹਾਂ ਜਿਨ੍ਹਾਂ ਨੇ ਆਪਣਾ ਫਰਜ਼ ਸਮਝਿਆ, ਆਪਣੀ ਡਿਊਟੀ ਸਮਝੀ, ਉਹ ਅੰਮ੍ਰਿਤ ਵੇਲੇ ਜਾਗਦੇ ਨੇ, ਨਾਮ ਦੇ ਨਾਲ ਜੁੜ ਜਾਂਦੇ ਨੇ। ਅੰਮ੍ਰਿਤ ਵੇਲਾ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦਵਾਰ। ਗੁਰੂ ਨਾਨਕ ਪਾਤਸ਼ਾਹ ਅੰਮ੍ਰਿਤ ਵੇਲੇ ਦੀ ਮਹਾਨਤਾ ਹੈ। ਭਾਈ ਤੂੰ ਜੁੜ ਤਾਂ ਸਹੀ, ਜਿਹੜਾ ਹੁਣ ਸ਼ੁਰੂਆਤ ਹੀ ਮਾਲਕ ਦੇ ਨਾਮ ਤੋਂ ਕਰਦਾ ਹੈ, ਜਿਹੜਾ ਦਿਨ ਹੀ ਪ੍ਰਾਰੰਭ ਹੁੰਦਾ ਹੈ ਮਾਲਕ ਦੇ ਨਾਮ ਤੋਂ, ਉਹਨੂੰ ਕਾਹਦਾ ਘਾਟਾ ਪਏਗਾ? ਕਿਸੇ ਚੀਜ਼ ਦਾ ਨਹੀਂ ਪਏਗਾ। ਉਹਨੂੰ ਕਾਹਦੀ ਫਿਕਰ, ਉਹਨੂੰ ਕਾਹਦੀ ਚਿੰਤਾ ਨਹੀਂ ਹੋਏਗੀ, ਜਿਹੜੀ ਸ਼ੁਰੂਆਤ ਹੀ ਅੰਮ੍ਰਿਤ ਵੇਲੇ ਨਾਮ ਦੇ ਨਾਲ ਹੋਈ। ਜਿਨ੍ਹਾਂ ਦੀ ਚਿੰਤਾ ਫਿਕਰ ਨਹੀਂ ਲੱਥ ਰਿਹਾ, ਉਹ ਆਖਦੇ ਬਾਣੀ ਪੜ੍ਹਦੇ ਹਾਂ, ਪਰ ਮਾਫ਼ ਕਰਨਾ, ਫਿਰ ਬਾਣੀ ਮਨ ਕਰਕੇ ਨਹੀਂ ਪੜ੍ਹੀ ਜਾ ਰਹੀ। ਜਦੋਂ ਮਨ ਹਾਜ਼ਰ ਹੋਏਗਾ ਨਾ, ਜਦੋਂ ਬਾਣੀ ਨੂੰ ਪੜ੍ਹਾਂਗੇ, ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰੂ ਤਾਂ ਪਾਇਆ, ਸਹਿਜ ਸੇਤੀ ਮਨ ਵਜੀਆਂ ਵਧਾਈਆਂ। ਜਦੋਂ ਇਸ ਤਰ੍ਹਾਂ ਬਾਣੀ ਪੜ੍ਹਾਂਗੇ, ਇੱਕ ਇੱਕ ਲਾਈਨ ਸਾਡੇ ਮਨ ਵਿੱਚ ਚੋਟ ਕਰੇਗੀ। ਜਦੋਂ ਜਿਹੜੀ ਚੀਜ਼ ਨਾ ਟੁੱਟਦੀ ਹੋਏ ਨਾ, ਪੱਥਰ ਲਾ ਲਓ, ਪੱਥਰ ਨਾ ਟੁੱਟਦਾ ਹੋਏ ਉਹਦੇ 'ਤੇ ਚੋਟ ਕਰੀ ਜਾਓ, ਕਰੀ ਜਾਓ, ਕਰੀ ਜਾਓ, ਸਮਾਂ ਆਏਗਾ ਉਹ ਪੱਥਰ ਟੁੱਟ ਜਾਏਗਾ, ਕਮਜ਼ੋਰ ਹੋਏਗਾ ਸੱਟਾਂ ਖਾ ਖਾ ਕੇ। ਕਹਿੰਦੇ ਮਨ ਦੀ ਹਾਲਤ ਵੀ ਇਸੇ ਤਰ੍ਹਾਂ, ਮਨ ਪੱਥਰ ਬਣਿਆ ਹੋਇਆ। ਐ ਬੰਦਿਆ, ਤੂੰ ਨਾਮ ਦੀ ਚੋਟ ਵਾਰ-ਵਾਰ ਮਾਰੀ ਜਾ, ਅੱਜ ਨਹੀਂ ਤਾਂ ਕੱਲ੍ਹ ਤੇਰਾ ਮਨ ਵੀ ਉਸ ਪੱਥਰ ਦੀ ਤਰ੍ਹਾਂ ਟੁੱਟ ਜਾਏਗਾ, ਇਹਦਾ ਵੀ ਹੰਕਾਰ ਮਨ ਦਾ ਲੱਥ ਜਾਏਗਾ। ਇਹ ਰੋਜ਼ਾਨਾ ਕਰਮ ਕਰਨਾ ਪੈਣਾ ਤੈਨੂੰ। ਜਿਸ ਤਰ੍ਹਾਂ ਕਿਸੇ ਨੂੰ ਪੱਥਰ ਦੇ ਦਿੱਤਾ, ਹਥੌੜਾ ਸੀ ਛੋਟਾ, ਉਹਨੇ ਆਪਣੇ ਪੁੱਤਰ ਨੂੰ ਆਖਿਆ, ਪਿਤਾ ਨੇ, ਪਿਤਾ ਸਿਆਣਾ ਸੀ, ਗਿਆਨ ਰੱਖਦਾ, ਸਿੱਖਿਆ ਦੇਣੀ ਸੀ ਨਾ ਪੁੱਤਰ ਨੂੰ, ਆਖਣ ਲੱਗਾ ਪੁੱਤਰ ਪੱਥਰ ਲੈ ਕੇ ਆ ਵੱਡਾ ਭਾਰੀ। ਉਹ ਪੱਥਰ ਲੈ ਕੇ ਆਇਆ। ਪਿਤਾ ਨੇ ਆਖ ਦਿੱਤਾ, ਆ ਲੈ ਪਰ ਹਥੌੜਾ, ਤਾਂ ਇਸ ਪੱਥਰ ਤੇ ਚੋਟ ਮਾਰ, ਇਸ ਪੱਥਰ ਨੂੰ ਤੋੜਨਾ। ਪੁੱਤਰ ਨੇ ਇੱਕ ਚੋਟ ਮਾਰੀ ਤਾਂ ਆਖਣ ਲੱਗਾ, ਪਿਤਾ ਜੀ ਇੱਥੇ ਤਾਂ ਅਸਰ ਹੀ ਕੁਛ ਨਹੀਂ ਹੋ ਰਿਹਾ। ਕਹਿੰਦਾ ਪੁੱਤਰ ਇੱਕ ਚੋਟ ਨਾਲ ਨਹੀਂ, ਬਾਰ-ਬਾਰ ਚੋਟਾਂ ਮਾਰ ਉੱਤੇ। ਬਾਰ-ਬਾਰ ਮਾਰੀਆਂ, ਬਾਰ-ਬਾਰ ਮਾਰੀਆਂ। ਆਖਣ ਲੱਗਾ ਪਿਤਾ ਜੀ ਤੇ ਅਸਰ ਹੀ ਕੁਛ ਨਹੀਂ ਹੋ ਰਿਹਾ, ਹਥੌੜਾ ਛੋਟਾ ਹੈ, ਪੱਥਰ ਵੱਡਾ। ਪਿਤਾ ਨੇ ਆਖਿਆ ਪੁੱਤਰ ਲਗਾਤਾਰ ਮਾਰੀ ਜਾ। ਲਗਾਤਾਰ ਮਾਰੀ ਗਿਆ, ਪੁੱਤਰ ਦੇ ਸਾਹਮਣੇ ਉਹ ਪੱਥਰ ਚਕਨਾਚੂਰ ਹੋ ਗਿਆ, ਟੁੱਟ ਗਿਆ, ਕਮਜ਼ੋਰ ਪੈ ਗਿਆ ਨਾ, ਅੰਦਰੋਂ ਸੱਟਾਂ ਵੱਜੀ ਗਈਆਂ, ਵੱਜੀ ਗਈਆਂ, ਉਹ ਚੀਜ਼ ਕਮਜ਼ੋਰ ਹੋਈ ਗਈ।
ਜਿਸ ਤਰ੍ਹਾਂ ਕੋਈ ਚੀਜ਼ ਆਰੀ ਕਿਸੇ ਨੂੰ ਵੱਢਦੀ ਹੈ, ਯਕਦਮ ਨਹੀਂ ਵੱਢਦੀ, ਹੌਲੀ ਹੌਲੀ ਜ਼ਰੂਰ ਵੱਢਦੀ। ਇਸੇ ਤਰ੍ਹਾਂ ਬੰਦਿਆ ਤੇਰਾ ਮਨ ਹੈ, ਇਹ ਮਨ ਤੇ ਹੰਕਾਰ ਚੜ੍ਹਿਆ ਹੋਇਆ, ਜਦੋਂ ਬਾਣੀ ਦਾ, ਨਾਮ ਦਾ, ਸਿਮਰਨ ਦਾ, ਸੇਵਾ ਦਾ, ਜਦੋਂ ਇਹ 'ਤੇ ਚੋਟ ਵਾਰ-ਵਾਰ ਨਾਮ ਦੀ ਵੱਜੇਗੀ ਤਾਂ ਆਖਦੇ ਨੇ ਮਨ ਵੀ ਪਿਘਲ ਜਾਏਗਾ, ਇਹ ਮਨ ਦਾ ਹੰਕਾਰ ਵੀ ਚਕਨਾ ਚੂਰ ਹੋ ਜਾਏਗਾ, ਤੇਰੀ ਚਿੰਤਾ, ਤੇਰੇ ਫਿਕਰ ਲੱਥ ਜਾਣਗੇ। ਚਿੰਤਾ ਸਹੀ ਮਾਇਨੇ ਤੇ ਉਦੋਂ ਹੀ ਮਿਟੇਗੀ ਜਦੋਂ ਤੂੰ ਬਾਣੀ ਦੇ ਨਾਲ, ਨਾਮ ਨਾਲ ਤੇਰੀ ਸਾਂਝ ਹੋਵੇ। ਇੱਕ ਵਾਰ ਦਾ ਜਪਿਆ ਹੋਇਆ ਵੀ ਤੇਰਾ ਮਾਲਕ ਦੇ ਚਰਨਾਂ ਤੇ ਪ੍ਰਵਾਨ ਹੋ ਜਾਏ, ਗੁਰੂ ਦੇ ਚਰਨਾਂ ਤੇ ਪ੍ਰਵਾਨ ਹੋਏ। ਇੱਕ ਵਾਰ ਤੇਰਾ ਵਾਹਿਗੁਰੂ ਕਿਹਾ ਹੋਇਆ। ਗੱਲ ਉਹੀ ਹੈ ਕਿ ਮਨ ਕਰਕੇ। ਹੁਣ ਜਦੋਂ ਬਾਣੀ ਪੜ੍ਹੀਏ ਤਾਂ ਮਨ ਹਾਜ਼ਰ ਹੋਏ, ਪਵਿੱਤ ਹੋਏ ਸੇ ਜਨਾ, ਉਹ ਪਵਿੱਤ ਹੋ ਜਾਂਦੇ ਨੇ। ਪਵਿੱਤ ਹੋਏ ਸੇ ਜਨਾ ਜਿਨੀ ਹਰਿ ਧਿਆਇਆ, ਹਰਿ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਮਹਾਰਾਜ ਕਹਿੰਦੇ, ਕਈ ਆਖਦੇ ਨੇ ਨਾ ਕਿ ਸਾਫ਼ ਕਿਸ ਤਰ੍ਹਾਂ ਹੋਈਏ, ਮਨ ਸਾਫ਼ ਕਿਸ ਤਰ੍ਹਾਂ ਹੋਏ, ਤਾਂ ਮਹਾਰਾਜ ਤਾਂ ਰੋਜ਼ਾਨਾ ਕਹਿੰਦੇ ਹਨ, ਪਵਿੱਤ ਹੋਏ ਸੇ ਜਨਾ ਜਿਨੀ ਹਰਿ ਧਿਆਇਆ, ਹਰਿ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ। ਇਸ ਤਰ੍ਹਾਂ ਜਦੋਂ ਬਾਣੀ ਨੂੰ ਸਮਝ ਸਮਝ ਕੇ ਜਿੰਨੀ ਸਮਝ ਆਉਂਦੀ ਉਸ ਹਿਸਾਬ ਨਾਲ ਤੁਰੀ ਜਾਵਾਂਗੇ, ਬਾਣੀ ਨਾਲ ਜੁੜੀ ਜਾਵਾਂਗੇ ਤਾਂ ਮਨ ਜਿਹੜਾ ਹੈ ਸਾਫ਼ ਹੋਏਗਾ। ਇਹ ਨਹੀਂ ਹੈ ਕਿ ਪੜ੍ਹੀ ਚਲੀਏ ਸੰਤੋ ਪ੍ਰਭ ਮੇਰਾ ਸਦਾ ਦਿਆਲਾ, ਆਪਣੇ ਭਗਤ ਕੀ ਗਣਤ ਨਾ ਗਣੀ ਰਾਖੇ ਬਾਲ ਗੋਪਾਲਾ। ਚਾਹੇ ਥੋੜ੍ਹੀ ਪੜ੍ਹੀਏ ਪਰ ਸਮਝ ਨਾਲ ਜਦੋਂ ਪੜ੍ਹਾਂਗੇ ਤਾਂ ਮਹਾਰਾਜ ਕਹਿੰਦੇ ਤੇਰੇ ਚਿੰਤਾ ਫਿਕਰ ਲੱਥਣਗੇ ਜ਼ਰੂਰ। ਜਿਹੜੇ ਆਖਦੇ ਨੇ ਕਿ ਬਾਣੀ ਪੜ੍ਹਦੇ ਅਸਰ ਕੋਈ ਨਹੀਂ ਹੁੰਦਾ, ਉਹ ਸਾਧ ਸੰਗਤ ਇਸ ਤਰ੍ਹਾਂ ਹੈ ਕਿ ਇੱਧਰੋਂ ਸੁਣਿਆ ਤਾਂ ਇੱਧਰੋਂ ਕੱਢ ਦਿੱਤਾ, ਵਿੱਚ ਮਨ ਵਿੱਚ ਨਹੀਂ ਵਸਾਇਆ। ਜਿਹਨੂੰ ਕਿਹਾ ਜਾਂਦਾ ਇੱਧਰਲੇ ਕੰਨ ਤੋਂ ਸੁਣਿਆ ਤਾਂ ਇੱਧਰੋਂ ਕੱਢ ਦਿੱਤਾ। ਜਿਸ ਤਰ੍ਹਾਂ ਬਾਂਸ ਹੈ, ਜਿਉਂ ਬਾਂਸ ਵਜਾਈਏ ਫੂਕ, ਬਾਂਸ ਵਿੱਚ ਆਖਦੇ ਨੇ ਕਿ ਫੂਕ ਮਾਰੀਏ, ਇੱਧਰੋਂ ਮਾਰੇਗੀ ਤਾਂ ਦੂਜੇ ਪਾਸੋਂ ਨਿਕਲ ਜਾਏਗੀ। ਐ ਬੰਦਿਆ ਤੇਰੇ ਹਾਲਾਤ ਕਿਤੇ ਇਸ ਤਰ੍ਹਾਂ ਦੇ ਨਾ ਬਣ ਜਾਣ, ਕਿਤੇ ਇੱਧਰੋਂ ਉਪਦੇਸ਼ ਸੁਣਿਆ ਇੱਧਰੋਂ ਕੱਢ ਦਿੱਤਾ, ਮਨ ਵਿੱਚ ਨਾ ਵਸਾਇਆ। ਜਿਤਨੀ ਬਾਣੀ ਗੁਰਸਿੱਖ ਅੰਮ੍ਰਿਤ ਵੇਲੇ ਪੜ੍ਹਦਾ ਹੈ ਨਾ, ਉਹਦੇ ਨਾਲ ਮਨ ਵਸ ਹੋਣਾ ਚਾਹੀਦਾ। ਜਿਤਨੀਆਂ ਬਾਣੀਆਂ ਅੰਮ੍ਰਿਤ ਵੇਲੇ ਜਾਂ ਸ਼ਾਮ ਤੱਕ ਬਾਣੀਆਂ ਨੇ, ਸੌਣ ਤੱਕ ਬਾਣੀ ਹੈ, ਮਨ ਵਸ ਹੋਣਾ ਚਾਹੀਦਾ। ਪਰ ਬੰਦਿਆ ਤੇਰੇ ਚਿੰਤਾ, ਤੇਰਾ ਮਨ ਵੀ ਤੇਰੇ ਵਸ ਨਹੀਂ। ਤੇ ਗੁਰੂ ਨਾਨਕ ਪਾਤਸ਼ਾਹ ਨੇ ਆਖ ਦਿੱਤਾ ਸੀ, ਮਨ ਜੀਤੇ ਜਗ ਜੀਤ।
ਇਹ ਮਨ ਨੂੰ ਜਿੱਤਣ ਦੀ ਉਦਾਹਰਨ ਦਿੱਤੀ ਗੁਰੂ ਨਾਨਕ ਪਾਤਸ਼ਾਹ ਨੇ। ਮਨ ਜੀਤੇ ਜਗ, ਜਗਤ ਮੈਨੇ ਸੰਸਾਰ, ਜਗ ਜੀਤ ਕਹਿੰਦੇ ਸੰਸਾਰ ਨੂੰ ਜਿੱਤ ਲਏਗਾ, ਪਹਿਲੋਂ ਮਨ ਤੇ ਫਤਿਹ ਕਰ। ਇਸ ਕਰਕੇ ਮਹਾਰਾਜ ਨੇ ਆਖਿਆ, ਭਾਈ ਤੇਰੇ ਚਿੰਤਾ ਫਿਕਰ, ਗੁਰੂ ਅਰਜਨ ਪਾਤਸ਼ਾਹ ਆਖਦੇ ਨੇ, ਲੱਥ ਜਾਣਗੇ, ਦੂਰ ਹੋ ਜਾਣਗੇ ਜਦੋਂ ਤੂੰ ਧੁਰ ਕੀ ਬਾਣੀ ਦੇ ਨਾਲ ਸਾਂਝ ਪਾਏਗਾ, ਜੁੜੇਗਾ। ਧੁਰ ਕੀ ਬਾਣੀ ਆਈ ਤਿਨ ਸਗਲ ਚਿੰਤ ਮਿਟਾਈ, ਦਿਆਲ ਪੁਰਖ ਮਿਹਰਬਾਨਾ, ਹਰ ਨਾਨਕ ਸਾਚ ਵਖਾਨਾ। ਕਹਿੰਦੇ ਤੂੰ ਮਾਲਕ ਦੇ ਨਾਮ ਦੇ ਨਾਲ ਜੁੜਨਾ ਕਰ। ਉਹਦਾ ਜਦੋਂ ਨਾਮ ਜਪਿਆ, ਉਹਨੇ ਜਦੋਂ ਵਿਕਾਰਾਂ ਤੇ ਰੋਕ ਲਾਈ, ਸਾਰੇ ਦੁੱਖ ਜਿਹੜੇ ਹਨ, ਜਿਹੜੇ ਅੰਦਰ ਹਿਰਦੇ ਵਿੱਚ ਡੇਰਾ ਲਾ ਕੇ ਬੈਠੇ ਹੋਏ ਸਨ ਦੁੱਖ, ਆਖਦੇ ਹਨ ਉਹ ਡੇਰਾ ਮਾਲਕ ਭੰਨ ਦੇਗਾ। ਉਹ ਡੇਰੇ ਤੇ ਜਿਹੜਾ ਅੰਦਰ ਲਾ ਕੇ ਬੈਠੇ ਸਨ ਡੇਰਾ ਵਿਕਾਰ, ਕਹਿੰਦੇ ਉਹ ਵਿਕਾਰ ਵੀ ਤੇਰੇ ਦੂਰ ਹੋ ਜਾਣਗੇ ਜਦੋਂ ਪਰਮਾਤਮਾ ਨੇ ਰੋਕ ਲਾਈ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਿਸ ਤਰ੍ਹਾਂ ਜ਼ਿਮੀਂਦਾਰ ਇੱਕ ਖੇਤ ਤੋਂ ਦੂਜੇ ਤੇ ਪਾਣੀ ਲਿਜਾਣਾ ਹੋਵੇ ਤਾਂ ਇੱਕ ਪਾਸੇ ਬੰਨ੍ਹ ਲਾ ਦਿੰਦਾ, ਕਹਿੰਦੇ ਮਾਲਕ ਇਸੇ ਤਰ੍ਹਾਂ ਤੇਰੇ ਵਿਕਾਰਾਂ ਤੇ ਬੰਨ੍ਹ ਲਾ ਦੇਗਾ ਜਦੋਂ ਤੂੰ ਪਰਮਾਤਮਾ ਦੀ ਬਾਣੀ ਦੇ ਨਾਲ, ਉਹਦੇ ਨਾਮ ਦੇ ਨਾਲ ਜੁੜਨਾ ਕਰੇਗਾ। ਪਤਾ ਨਾ ਕਿ ਦੂਜਾ ਖੇਤ ਭਰਨ ਲਈ ਇੱਕ ਪਾਸੇ ਨੂੰ ਬੰਦ ਕਰਨਾ ਪਏਗਾ, ਦੂਜੇ ਪਾਸੇ ਪਾਣੀ ਤਾਂ ਜਾਏਗਾ। ਉਹ ਕਿਤਨੀ ਮਿਹਨਤ ਕਰਦਾ ਹੈ, ਵਗਦੇ ਹੋਏ ਪਾਣੀ ਦੇ ਵਿੱਚ ਮਿੱਟੀ ਸਿੱਟੀ ਜਾ ਰਿਹਾ। ਦੂਸਰਾ ਬੰਦਾ ਦੇਖ ਲੇ ਕਿ ਭਾਈ ਤੂੰ ਆਹ ਕੀ ਕਾਰਜ ਕਰ ਰਿਹਾ, ਪਾਣੀ ਵਗ ਰਿਹਾ ਹੈ, ਤੂੰ ਵਿੱਚ ਮਿੱਟੀ ਸਿੱਟੀ ਜਾ ਰਿਹਾ, ਇਹਦੇ ਨਾਲ ਰੁਕੇਗਾ। ਪਰ ਉਹ ਬਾਰ-ਬਾਰ ਕਰਦਾ ਹੈ, ਬਾਰ-ਬਾਰ ਕਰਦਾ, ਉਸੇ ਪਾਣੀ ਦੇ ਵਿੱਚੋਂ ਕਹੀ ਭਰ ਕੇ ਪਾਈ ਜਾ ਰਿਹਾ, ਉਹ ਪਾਣੀ ਜਿਹੜਾ ਹੈ ਰੁਕ ਜਾਂਦਾ ਹੈ। ਕਹਿੰਦੇ ਇਸੇ ਤਰ੍ਹਾਂ ਤੂੰ ਬਾਰ-ਬਾਰ ਨਾਮ ਦੇ ਨਾਲ ਜੁੜੀ ਜਾ, ਬਾਰ-ਬਾਰ ਮਾਲਕ ਦੇ ਨਾਮ ਨੂੰ ਜਪੀ ਜਾ, ਜਪੀ ਜਾ, ਕਹਿੰਦੇ ਮਾਲਕ ਤੇਰੇ ਵਿਕਾਰਾਂ ਤੇ ਰੋਕ ਲਾ ਦੇਗਾ, ਵਿਕਾਰ ਦੇ ਤੇ ਭਾਰੀ ਨਹੀਂ ਹੋਣਗੇ। ਤੇਰਾ ਹਿਰਦੇ ਰੂਪੀ ਕਿਆਰਾ, ਹਿਰਦੇ ਰੂਪੀ ਖੇਤ, ਹਿਰਦੇ ਰੂਪੀ ਪੈਲੀ ਤੇਰੀ ਨਾਮ ਦੇ ਨਾਲ ਭਰ ਜਾਏਗੀ, ਵਿਕਾਰ ਨਹੀਂ ਹੋਣਗੇ। ਕਿਤਨਾ ਸੌਖਾ ਮਹਾਰਾਜ ਸਮਝਾ ਰਹੇ ਨੇ। ਔਰ ਕਹਿੰਦੇ ਭਾਈ ਤੂੰ ਮਾਲਕ ਦੇ ਨਾਮ ਦੇ ਨਾਲ ਜੁੜਨਾ ਕਰ। ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਜਿਹੜਾ ਜਿਹੜਾ ਵੀ ਮਾਲਕ ਦੇ ਨਾਮ ਦੇ ਨਾਲ ਜੁੜ ਗਿਆ, ਫਿਰ ਮਾਲਕ ਨੇ ਰੋਕ ਲਾ ਦਿੱਤੀ ਉਹਨਾਂ ਦੇ ਵਿਕਾਰਾਂ ਤੇ। ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ। ਜਦੋਂ ਦੁੱਖ ਦਾ, ਰੋਗ ਦਾ, ਵਿਕਾਰਾਂ ਦਾ ਡੇਰਾ ਹੀ ਭੰਨ ਦਿੱਤਾ, ਰੋਕ ਲਾ ਦਿੱਤੀ, ਕਹਿੰਦੇ ਉਸ ਵੇਲੇ ਸਾਰੇ ਜੀਵ ਜਿਹੜੇ ਹਨ ਸੁਖੀ ਹੋ ਜਾਂਦੇ ਹਨ, ਆਨੰਦਮਈ ਹੋ ਜਾਂਦੇ ਹਨ।
ਆਨੰਦ ਕਰੇ ਨਰ ਨਾਰੀ, ਹਰ ਹਰ ਪ੍ਰਭ ਕਿਰਪਾ ਧਾਰੀ। ਜਦੋਂ ਮਾਲਕ ਦੀ ਕਿਰਪਾ ਰਹਿਮਤ ਹੋ ਜਾਵੇ। ਇਸ ਕਰਕੇ ਭਾਈ ਨਾਮ ਨਾਲ ਜੁੜੀਏ। ਅੰਮ੍ਰਿਤ ਵੇਲੇ ਅਸੀਂ ਇੱਕ ਬਚਨ ਪੜ੍ਹਿਆ ਹੁਕਮਨਾਮਾ ਲੈਣ ਤੋਂ ਪਹਿਲਾਂ ਮੰਗਲਾਚਰਨ ਦੇ ਰੂਪ ਵਿੱਚ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਕਿਹਾ ਮਾਲਕ ਸਾਨੂੰ ਕਦੇ ਵੀ ਭੁੱਲੀ ਨਾ। ਅਸੀਂ ਇਹ ਜਪਜੀ ਸਾਹਿਬ ਵਿੱਚ ਵੀ ਰੋਜ਼ਾਨਾ ਪੜ੍ਹਦੇ ਹਾਂ, ਗੁਰੂ ਤੋਂ ਮੰਗ ਕਰਦੇ ਹਾਂ, ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ। ਜਿਹੜਾ ਸਭ ਨੂੰ ਦਾਤਾਂ ਦੇ ਰਿਹਾ, ਸਾਰਿਆਂ ਦਾ ਮਾਲਕ ਕੌਣ ਹੈ? ਪਰਮਾਤਮਾ। ਗੁਰਾ ਇੱਕ ਦੇ ਬੁਝਾਈ ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨ ਜਾਈ। ਸਿੱਖ ਦੀ ਤਾਂ ਰੋਜ਼ਾਨਾ ਹੀ ਮੰਗ ਹੈ, ਜਿਹੜਾ ਗੁਰੂ ਨਾਨਕ ਦੇ ਘਰ ਦੇ ਨਾਲ ਜੁੜਿਆ ਹੈ, ਜਿਹੜਾ ਗੁਰੂ ਨਾਨਕ ਦੇ ਜਪਜੀ ਸਾਹਿਬ ਦੇ ਨਾਲ, ਬਾਣੀ ਦੇ ਨਾਲ ਜੁੜਿਆ ਹੈ, ਜਪ ਬਾਣੀ ਦੇ ਨਾਲ, ਉਹਦੀ ਤਾਂ ਰੋਜ਼ਾਨਾ ਹੀ ਮੰਗ ਹੈ, ਮਾਲਕ ਐ ਗੁਰੂ ਮੈਨੂੰ ਕਿਤੇ ਪਰਮਾਤਮਾ ਭੁੱਲ ਨਾ ਜਾਏ। ਸਭਨਾ ਜੀਆਂ ਕਾ ਇਕ ਦਾਤਾ, ਸੋ ਮੈਂ ਵਿਸਰ ਨਾ ਜਾਏ।
ਵਾਹਿਗੁਰੂ ਜੀ ਕਾ ਖਾਲਸਾ।
ਇਹ ਤਾਂ ਰੋਜ਼ਾਨਾ ਹੀ ਮੰਗ ਹੈ। ਇਸ ਕਰਕੇ ਬੰਦਿਆ ਬਾਣੀ ਜਦੋਂ ਪੜ੍ਹਦਾ ਤੇਰਾ ਮਨ ਹਾਜ਼ਰ ਹੋਵੇ, ਹਰੇਕ ਜੀਵਨ ਦੇ ਪਹਿਲੂ ਤੇ ਮਹਾਰਾਜ ਨੇ ਗੱਲ ਕੀਤੀ ਹੈ। ਐ ਮਾਲਕ ਮੈਨੂੰ ਤੇਰਾ ਨਾਮ ਨਾ ਭੁੱਲੇ। ਹੋਈ ਹੁਣ ਅੰਮ੍ਰਿਤ ਵੇਲੇ ਦੇ ਤੁਕਰ ਤੁਕ ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਜਦੋਂ ਮਾਲਕ ਦਾ ਨਾਮ ਪ੍ਰਾਪਤ ਹੋ ਗਿਆ, ਸੰਤੋ ਸੁਖ ਹੋਆ ਸਭ ਥਾਈ। ਕਹਿੰਦੇ ਫਿਰ ਹਰੇਕ ਥਾਂ ਤੇ ਤੈਨੂੰ ਸੁੱਖ ਪ੍ਰਾਪਤ ਹੋਏਗਾ। ਪਾਰ ਬ੍ਰਹਮ ਪੂਰਨ ਪਰਮੇਸ਼ਰ ਰਬ ਰਹਿਆ ਸਭਨੀ ਜਾਈਓ। ਪਰਮਾਤਮਾ ਅਕਾਲ ਪੁਰਖ ਕਹਿੰਦੇ ਸਭ ਪਾਸੇ ਰਮਿਆ ਹੋਇਆ ਹੈ। ਜਿਸ ਥਾਂ ਤੇ ਜਿੱਥੇ ਵੀ ਤੂੰ ਚਲਿਆ ਜਾ, ਕਹਿੰਦੇ ਤੇਰਾ ਗੁਰੂ ਤੇਰੇ ਨਾਲ ਹੈ, ਮਾਲਕ ਤੇਰੇ ਨਾਲ ਹੈ। ਇਸ ਕਰਕੇ ਸਿੱਖਿਆ ਤੇਰੀ ਰੋਜ਼ਾਨਾ ਮੰਗ ਹੋਵੇ, ਮਾਲਕ ਮੈਨੂੰ ਆਪਣਾ ਨਾਮ ਦੇ ਦਿਓ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਹੋ। ਕਿ ਮਾਲਕ ਮੈਂ ਦਿਨ ਰਾਤ ਤੇਰੇ ਹੀ ਨਾਮ ਨੂੰ ਜਪਣਾ ਕਰਾਂ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ। ਕਿ ਮੈਂ ਸਦਾ ਹੀ ਤੇਰੇ ਗੁਣਾਂ ਨੂੰ ਗਾਵਾਂ। ਜਿਹਨੂੰ ਮਹਾਰਾਜ ਆਖਦੇ ਹਨ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਸ ਤਰ੍ਹਾਂ ਕਰਨ ਦੇ ਨਾਲ ਤੇਰੇ ਚਿੰਤਾ ਫਿਕਰ ਦੂਰ ਹੋ ਜਾਣਗੇ। ਤੋ ਸਾਧ ਸੰਗਤ, ਮਾਲਕ ਰਹਿਮਤ ਕਰਨ, ਕਿਤੇ ਸਾਡੇ ਤੇ ਵੀ ਨਜ਼ਰ ਕਰਨ, ਰਹਿਮਤ ਕਰਨ, ਸਾਨੂੰ ਵੀ ਆਪਣੇ ਨਾਮ ਦੀ ਦਾਤ ਬਖਸ਼ਿਸ਼ ਕਰਨ। ਆਓ ਲਾਸਟ ਤੁਕਾਂ ਜੋ ਮੰਗਲਾਚਰਨ ਦੇ ਰੂਪ ਵਿੱਚ ਅਸੀਂ ਪੜ੍ਹੀਆਂ ਹਨ, ਉਹਨਾਂ ਨੂੰ ਪਹਿਲਾਂ ਦਾਸ ਬੋਲ ਗਿਆ, ਫਿਰ ਸਾਰੀ ਸੰਗਤ ਨੇ ਇਸੇ ਤਰ੍ਹਾਂ ਨਾਲ ਨਾਲ ਬੋਲਣਾ, ਫਿਰ ਸਮਾਪਤੀ ਹੈ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਆਪਣਾ ਨਾਮ। ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਗੁਣ ਗੁਣ ਗਾਵਾਂ। ਨਾਨਕ ਚਾਉ ਇਹੋ, ਨਾਨਕ ਚਾਉ ਇਹੋ। ਵਿਸਰ ਨਾਹੀ ਦਾਤਾਰ, ਵਿਸਰ ਨਾਹੀ ਦਾਤਾਰ। ਸਾਡੀ ਮੰਗ ਹੋ ਜਾਏ, ਵਿਸਰ ਨਾਹੀ ਆਪਣਾ ਨਾਮ ਦੇਹੋ, ਆਪਣਾ ਨਾਮ ਦੇਹੋ, ਆਪਣਾ ਆਪਣਾ ਨਾਮ ਦੇਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸਤਨਾਮ ਵਾਹਿਗੁਰੂ।